ਬਟਾਲਾ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਇਹਨਾਂ ਨੇ ਕੁਝ ਦਿਨ ਪਹਿਲਾਂ ਹੀ ਪਿੰਡ ਦਾਲਮ ਅੱਡੇ ਵਿੱਚ ਸੁੰਨਿਆਰੇ ਦੀ ਦੁਕਾਨ ਤੋਂ ਚਾਂਦੀ ਅਤੇ ਸੋਨੇ ਦੀ ਲੁੱਟ ਕੀਤੀ ਸੀ ਜਿੱਨਾਂ ਚੋਂ 5 ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਇੱਕ ਨੂੰ ਗ੍ਰਿਫਤਾਰ ਕਰਨਾ ਫਿਲਹਾਲ ਅਜੇ ਬਾਕੀ ਹੈ ਇਹਨਾਂ ਕੋਲੋਂ ਕਰੀਬ 10 ਦੀ ਕਿ 8 ਕਿਲੋ ਚਾਂਦੀ ਤੇ ਸੋਨਾ ਵੀ ਬਰਾਮਦ ਕੀਤਾ ਗਿਆ ਕੁਝ ਰਿਕਵਰੀ ਹੋਣੀ ਹਾਲੇ ਬਾਕੀ ਹੈ ਤੇ ਇੱਕ ਵਿਅਕਤੀ ਦਾ ਗ੍ਰਿਫਤਾਰ ਹੋਣਾ ਅਜੇ ਫਿਲਹਾਲ ਬਾਕੀ ਹੈ ਇਹਨਾਂ ਕੋਲੋਂ ਦੱਸਦੀ ਕਿ ਇੱਕ ਕਾਰ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਪੱਤਰਕਾਰ ਵਾਰਤਾ ਉੱਥੇ ਦੌਰਾਨ ਡੀਐਸਪੀ ਨੇ ਇਸ ਨੂੰ ਲੈ ਕੇ ਜਿਹੜੀ ਜਾਣਕਾਰੀ ਦਿੱਤੀ ਹੈ ਤੇ 1 ਤੇ 2 اپریل دی ਦਰਮਿਆਨੀ ਰਾਤ ਨੂੰ ਅੱਡਾ 달ਮ थाना ਕਿਲਾ ਲਾਲ ਸਿੰਘ ਇੱਥੇ ਜਗਜੀਤ ਜੁਐਲਰ ਨਾਂ ਦੀ ਸ਼ਾਪ ਐ ਸਨਾਰੇ ਦੀ ਉਹਦੇ ਚ ਚੋਰੀ ਹੋਈ ਸੀ ਜਿਸ ਵਿੱਚ ਕਰੀਬ 300 ਗ੍ਰਾਮ ਸੋਨਾ ਸੀ 7 ਕਿਲੋ ਚਾਂਦੀ ਸੀ 1,20,000 ਰੁਪਇਆ ਕੈ ਸੀ ਇਸ ਚੋਰੀ ਨੂੰ ਟ੍ਰੇਸ ਕਰਨ ਲਈ ਸ਼੍ਰੀ ਸਹਿਲ ਮੀਰ आईपीएस एसएसपी साहब बटाला जी वालों स्पेशल ए टास्क सन ਦਿੱਤਾ ਗਿਆ ਸੀ ਇਸ ਚੋਰੀ ਨੂੰ ਟ੍ਰੇਸ ਕਰਨ ਲਈ ਇਸ थाना किला लाल सिंह ਦੀਆਂ ਵੱਖ-ਵੱਖ ਜਿਹੜੀਆਂ ਟੀਮਾਂ ਟੈਕਨੀਕਲੀ ਔਰ ਸਾਇੰਟਿਫਿਕ ਤਰੀਕੇ ਨਾਲ ਹਿਊਮਨ ਇੰਟੈਲੀਜੈਂਸ ਦੇ ਨਾਲ ਇਸ ਤੇ ਇਸ ਨੂੰ ਟ੍ਰੇਸ ਕਰਨ ਚ ਲੱਗੀਆਂ ਹੋਈਆਂ ਸੀ ਜਿਸ ਵਿੱਚ ਇੰਸਪੈਕਟਰ ਰਬਜੋਤ ਸਿੰਘ ਐਸ ਐਚਓ थाना किला लाल सिंह ਇਹ ਇਹਨਾਂ ਨੇ ਬਹੁਤ ਮਨ ਬਰੇਕੀ ਨਾਲ ਇਸ ਦੇ ਉੱਤੇ ਕੰਮ ਕਰਦੇ ਹੋਏ ਇਸ ਜਿਹੜੀ ਚੋਰੀ ਹੋਈ ਸੀ ਇਹਨੂੰ ਟਰੇਸ ਕਰ ਲਿਆ ਇਹਦੇ ਵਿੱਚ ਜਿਹੜੇ ਮੇਨ ਦੋ ਜਿਹੜੇ ਚੋਰ ਸੀ ਕਮਲ ਮਸੀਹ ਔਰ ਸਚਿਨ ਮਸੀਹ ਇਹ ਦੋਨੋਂ ਮਾਨੇਪੁਰ ਪਿੰਡ ਦੇ ਰਹਿਣ ਵਾਲੇ ਆ ਇਹਨਾਂ ਨੂੰ ਅਰੈਸਟ ਕੀਤਾ ਇਸ ਤੋਂ ਇਲਾਵਾ ਸਕੰਦਰ ਮਸੀਹ ਵਿਕਰਮ ਮਸੀਹ ਨਿਸ਼ਾਨਮਸੀ ਇਹ ਵੀ ਲਾਗਲੇ ਪਿੰਡਾਂ ਦੇ ਰਹਿਣ ਵਾਲੇ ਨੇ ਇਹਨਾਂ ਨੇ ਪਲੈਨਿੰਗ ਦੇ ਤਹਿਤ ਰਾਤ ਨੂੰ ਇਹ ਚੋਰੀ ਕੀਤੀ ਸੀ ਤੇ ਇਹਨਾਂ ਦੇ ਪਾਸੋਂ ਡੰਗਾਈ ਨਾਲ ਪੁਸ਼ਕਿਸ਼ ਕਰਦੇ ਹੋਏ ਹੁਣ ਤੱਕ ਇਹ 6 ਕਿਲੋ ਚਾਂਦੀ 45 ਗ੍ਰਾਮ ਸੋਨਾ 20000 ਰੁਪਏ ਕੈਸ਼ ਤੇ ਵਾਰਦਾਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਤੇ ਇੱਕ ਮਰੂਤੀ ਕਾਰ ਇਹਨਾਂ ਦੀ ਬਰਾਮਦਗੀ ਜਿਹੜੀ ਆ ਉਹ ਕੀਤੀ ਜਾ ਚੁੱਕੀ ਹੈ ਇੱਕ ਦੋਸ਼ੀ ਜਿਹੜਾ ਅਜੇ ਉਹਨੂੰ ਫੜਨਾ ਬਾਕੀ ਹੈ ਉਹਦੇ ਪਾਸੋਂ ਵੀ ਜਿਹੜੀ ਬਾਕੀ ਰਿਕਵਰੀ ਜਿਹੜੀ ਅਸੀਂ ਕਰਨੀ ਹੈ ਉਸ ਨੂੰ ਫੜਨ ਲਈ ਸਾਡੀ ਟੀਮ ਜਿਹੜੀ ਇੱਕ ਲੱਗੀ ਹੋਈ ਹੈ ਇਹ ਬਹੁਤ ਅਰਲੀ ਸਟੇਜ ਆ ਇਹਨਾਂ ਨੂੰ ਅਸੀਂ ਕੱਲ ਹੀ ਰਾਤੀ ਅਰੈਸਟ ਕੀਤਾ ਵਾ ਬਰਾੰਦ ਕੀਤੀ ਆ ਇਹਦਾ ਅਸੀਂ ਸਾਰਾ ਆਪਣਾ ਰਿਕਾਰਡ ਚੈੱਕ ਕਰਕੇ ਇਹ ਤੁਹਾਨੂੰ ਬਾਅਦ ਵਿੱਚ ਦੱਸ ਦੇਵਾਂਗੇ ਇਹਨਾਂ ਦੀ ਇਸ ਗਰੁੱਪ ਜਿਹੜੀ ਆ 20 ਤੋਂ ਲੈ ਕੇ 25 26 ਸਾਲ ਦੀ ਇਸ ਗਰੁੱਪ ਦੇ ਬੱਚੇ ਹੈਗੇ ਆ ਜਿਹੜੀ ਰਿਕਵਰੀ ਕੀਤੀ ਕਿਸੇ ਸੁਨੇਹਾਰੇ ਕੋ ਕੀਤੀ ਗਈ ਹੈ ਇਹਨਾਂ ਨੂੰ ਕੋਈ ਨਹੀਂ ਰਿਕਵਰੀ ਡੂਰਿੰਗ ਇਨਵੈਸਟੀਗੇਸ਼ਨ ਰਿਕਵਰੀ ਇਹਨਾਂ ਦੇ ਪਾਸੋਂ ਕੀਤੀ ਗਈ ਹੈ ਇਹਨਾਂ ਨੇ ਆਪਣੇ ਵਕ ਵਕ ਜਗ੍ਹਾ ਤੇ ਰਿਸ਼ਪਾ ਕੇ ਰੱਖੇ ਹੋਈ ਸੀ ਇਹ ਮਾਨੇਪੁਰ ਪਿੰਡਾ ਜੀ ਇਹ ਜਿਹੜਾ ਇਲਾਕਾ ਹੈਗਾ ਕੁਝ ਗੁਰਦਾਸਪੁਰ ਸਾਡਾ ਕਲਾਂ ਨਾਲ ਔਰ ਥਾਣਾ ਲਗਦਾ ਲੱਗੇ ਉਸ ਏਰੀਏ ਦੇ ਪਿੰਡ ਹੈਗੇ ਜੀ ਕੰਮ ਕੀ ਕਰਦੇ ਵੈਸੇ ਇਹ ਦਿਹਾੜੀ ਮਜ਼ਦੂਰੀ ਦਾ ਕੰਮ ਕਰਦੇ ਨੇ ਪਰ ਚੋਰੀ ਕਿਸ ਤਰ੍ਹਾਂ ਇਹ ਕਦੋਂ ਨਸ਼ੇ ਪਤੇ ਸੁਕੀ ਨਹੀਂ ਜਾਂ ਪੈਸੇ ਕਰਦੇ ਦੇਖੋ ਇਹ ਅਸੀਂ ਤਫਤੀਸ਼ ਦਾ ਤਫਤੀਸ਼ ਚੱਲ ਰਹੀ ਆ ਇਹ ਜਿਹੜੇ ਅੱਜ ਕੱਲ ਦਾ ਯੂਥ ਹੈਗਾ ਇਹ ਬਹੁਤ ਸ਼ਾਰਟ ਸ਼ਾਰਟਕਟ ਹੋਏ ਇਹਨਾਂ ਦਾ ਅਮੀਰ ਹੋਣਾ ਚਾਹੁੰਦੇ ਆ ਉਸੇ ਤਹਿਤ ਇਹ ਜਿਹੜੇ ਇਹ ਗੈਰਕਾਨੂੰਨੀ ਗਤੀਵਿਧੀਆਂ ਦਾ ਅਨੁਜਾਮ ਦਿੰਦੇ ਨੇ ਔਰ ਉਸੇ ਤਹਿਤ ਇਹਨਾਂ ਨੇ ਚੋਰੀ ਕੀਤੀ